ਆਸੇ-ਪਾਸੇ ਜਿਹੜੀ ਉਹ ਦੇਖਿਆ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ। ਤੇ ਉਹਦੇ ਸੰਬੰਧ ਉਹਨਾਂ ਦਾ ਬਿਆਨ ਲੈ ਕੇ ਇੱਕ FIR ਦਰਜ ਇਹਦੇ ਸੰਬੰਧ 'ਚ ਕਰ ਦਿੱਤੀ ਹੈ।
ਇਹ ਕਿੰਨੇ ਵਜੇ ਦੀ ਸਰ ਘਟਨਾ ਹੈ?
ਕਿੰਨੀ ਕੁ ਉਮਰ ਦੀ ਬੱਚੀ ਦੀ?
ਤੇ ਇਹ ਅੱਜ ਦੀ ਘਟਨਾ।
ਉਮਰ ਕਿੰਨੀ ਸੀ?
ਉਮਰ ਬੱਚੀ ਦੀ ਹੈ 7 ਮਹੀਨੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਘਟਨਾ ਦਾ ਜਾਂ 4:30 ਵਜੇ ਸਵੇਰ ਦੀ ਆ।
ਸਵੇਰ ਦੀ ਹੈ ਤੇ ਰਾਤ ਦੀ?
ਆਸੇ-ਪਾਸੇ ਜਿਹੜੀ ਉਹ ਦੇਖਿਆ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ। ਤੇ ਉਹਦੇ ਸੰਬੰਧ ਉਹਨਾਂ ਦਾ ਬਿਆਨ ਲੈ ਕੇ ਇੱਕ FIR ਦਰਜ ਇਹਦੇ ਸੰਬੰਧ 'ਚ ਕਰ ਦਿੱਤੀ ਹੈ।
ਇਹ ਕਿੰਨੇ ਵਜੇ ਦੀ ਸਰ ਘਟਨਾ ਹੈ?
ਕਿੰਨੀ ਕੁ ਕਿੰਨੀ ਕੁ ਉਮਰ ਦੀ ਬੱਚੀ ਦੀ?
ਕਿਹੜੀ ਤਰੀਕ ਆ?
ਤੇ ਇਹ ਅੱਜ ਦੀ ਘਟਨਾ।
ਉਮਰ ਕਿੰਨੀ ਸੀ ਬੱਚੀ?
ਉਮਰ ਬੱਚੀ ਦੀ ਹੈ 7 ਮਹੀਨੇ।
ਜੀ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਘਟਨਾ ਦਾ ਜਾਂ 4:30 ਵਜੇ ਸਵੇਰ ਦੀ ਆ।
ਸਵੇਰ ਦੀ ਹੈ ਤੇ ਰਾਤ ਦੀ?
ਸਵੇਰੇ 4:30 AM ਸਵੇਰ ਦੀ ਹੈ।
ਸਵੇਰ ਜੀ। ਤੇ ਕਿੰਨੇ ਕੁ ਫੈਮਿਲੀ ਮੈਂਬਰ ਕਿੱਥੋਂ ਆਏ ਸੀਗੇ ਇਹ?
ਇਹ 10 ਫੈਮਿਲੀ ਮੈਂ ਇਹ 6 ਸੀਗੇ ਬਾਲਗ ਸੀਗੇ ਤੇ 4 ਬੱਚੇ ਸੀ।
ਜੀ, ਇਹ ਕਿਹੜੀ ਜਗ੍ਹਾ ਤੋਂ ਆਏ ਸੀ?
ਇਹ ਇਹ ਕਟੜਾ ਵੈਸ਼ਨੋ ਦੇਵੀ ਮੱਥਾ ਟੇਕ ਕੇ ਲੁਧਿਆਣਾ ਵਿਖੇ ਆਏ ਸੀ।
ਤੇ ਲੁਧਿਆਣੇ ਦੇ ਹੀ ਵਾਸੀ ਨੇ?
ਇਹ ਲੁਧਿਆਣੇ ਹੈ, ਪਿੱਛੇ ਬੈਕਗਰਾਉਂਡ ਬਿਹਾਰ ਦੀ ਹੈ, ਜ਼ਿਲ੍ਹਾ ਛਪਰਾ।
ਜੀ। ਜੀ।
ਪਰ ਹੁਣ ਜਿਹੜਾ ਇਹ ਇਹਨਾਂ ਨੇ ਇੱਥੇ ਮਕਾਨ ਬਣਾਇਆ ਹੋਇਆ ਕਾਕਾ ਪਿੰਡ, ਥਾਣਾ ਮਿਹਰਵਾਲ, ਸ਼ਹਿਰ ਲੁਧਿਆਣਾ ਵਿਖੇ।
ਜੀ। ਜੀ।
ਕੋਈ CCTV ਵਗੈਰਾ ਕੋਈ ਚੈੱਕ ਕੀਤੀ ਹੋਵੇ?
ਇਹ CCTV ਦੇਖੇ, ਉਹ ਜਿੱਥੇ ਸੁੱਤੇ ਸੀ ਉਹ ਜਗ੍ਹਾ ਨੂੰ ਕੋਈ CCTV camera cover ਨਹੀਂ ਕਰਦਾ।
ਬਾਕੀ ਜਾਂਚ ਕੀਤੀ ਹੈ?
ਇਹ ਜਿਹੜਾ ਸਾਰੇ CCTV ਕੈਮਰੇ ਜਿਹੜੇ ਖੰਗਾਲੇ ਗਏ ਆ। ਇਹਦੇ ਸੰਬੰਧ 5 ਜਿਹੜੀਆਂ ਪੁਲਿਸ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ ਬਣਾਈਆਂ ਗਈਆਂ ਨੇ, ਟੀਮਾਂ ਬਣਾਈਆਂ ਨੇ। ਉਹ ਅਲੱਗ-ਅਲੱਗ ਸ਼ਹਿਰ 'ਚ CCTV city ਸੈਫ ਸੈਂਟਰ ਤੇ ਸ਼ਹਿਰ 'ਚ ਤੇ ਸਟੇਸ਼ਨ ਦੇ ਸਾਰੇ ਉਹ ਚੈੱਕ ਕਰ ਰਹੇ ਕੈਮਰੇ।
ਜੀ, ਕੀ ਲੱਗਦਾ ਕੀ ਆ, ਹਰ ਵਾਰ ਇਦਾਂ ਹੋ ਰਿਹਾ? ਪਹਿਲਾਂ ਵੀ ਇੱਕ ਬੱਚੀ ਗਾਇਬ ਹੋਈ, ਕੀ ਰੇਲਵੇ ਸਟੇਸ਼ਨ ਸੇਫ ਨਹੀਂ ਹੈ?
ਨਹੀਂ, ਹੁਣ ਪਹਿਲਾਂ ਕਦੇ ਕੋਈ ਇੱਕ ਵਾਰਦਾਤ ਹੋਈ ਹੈ, ਮੈਂ ਵੀ 8-10 ਸਾਲ ਤੋਂ ਇੱਥੇ ਲੱਗਿਆ ਹੋਇਆ।
ਜੀ। ਜੀ।
ਇੱਕ ਵਾਰਦਾਤ ਹੋਈ 6 ਮਹੀਨੇ ਪਹਿਲਾਂ, ਉਹ ਜਿਹੜੀ ਬੱਚੀ ਅਸੀਂ ਰਿਕਵਰ ਕਰ ਲਈ ਸੀ।
ਜੀ।
ਉਹਦੇ ਦੋਸ਼ੀ ਜਿਹੜੇ ਜੇਲ੍ਹ 'ਚ, ਹਾਲੇ ਤੱਕ ਜੇਲ੍ਹ 'ਚ ਹਨ।
ਜੀ।
ਅਤੇ ਇਹਦਾ ਵੀ ਕੋਸ਼ਿਸ਼ ਹੈ ਬੱਚੀ ਜਲਦੀ ਰਿਕਵਰ ਹੋ ਜਾਏਗੀ।